ਅੱਜ ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੀ। ਵੋਟਾਂ ਪੈ ਗਈਆਂ ਵਾ, 23 ਜੂਨ ਨੂੰ ਰਿਜ਼ਲਟ ਆਉਣੇ ਆ। ਵੋਟਰਾਂ ਦਾ ਰੁਝਾਨ ਕਿਸ ਪਾਸੇ ਹੈ, ਫਤਵਾ ਕਿਹਦੇ ਹੱਕ ਦੇ ਵਿੱਚ ਦੇਣਗੇ, ਇਹ ਅੱਜ ਦਾ ਸਵਾਲ ਆ। ਕਿਉਂਕਿ ਰਿਜ਼ਲਟ 23 ਨੂੰ ਆਉਣੇ ਆ, ਮੇਰੇ ਖਿਆਲ ਇਸ ਵੇਲੇ ਕੋਈ ਅਟਕਲਾਂ ਲਾਉਣ ਦਾ ਮੌਕਾ ਨਹੀਂ, ਲੇਕਿਨ ਕੁਝ ਜਿਹੜੇ ਮੰਦਭਾਗੇ ਰੁਝਾਨ ਲੁਧਿਆਣਾ ਜ਼ਿਮਨੀ ਚੋਣ ਵੇਲੇ ਵੇਖਣ ਨੂੰ ਮਿਲੇ, ਮੈਂ ਉਹਨਾਂ ਬਾਰੇ ਟਿੱਪਣੀ ਜ਼ਰੂਰ ਕਰਨਾ ਚਾਹੁੰਦਾ ਵਾਂ। ਪਹਿਲੋਂ ਜਿਹੜੇ ਸਾਡੇ ਬਹੁਤ ਸਾਰੇ ਕਾਲਰਸ ਨੇ ਵੀ ਕਿਹਾ, ਬਹੁਤ ਸਾਰੇ ਲੋਕਾਂ ਨੇ ਜਿਹੜੇ ਕਮੈਂਟਸ ਵੀ ਪਾਏ, ਉਹਨਾਂ ਨੇ ਕਿਹਾ ਕਿ ਇੱਕ ਰਾਜ ਸਭਾ ਮੈਂਬਰ ਨੂੰ ਵਿਧਾਨ ਸਭਾ ਸੀਟ ਕਿਉਂ ਲੜਾਈ ਜਾ ਰਹੀ ਹੈ, ਕਿਉਂਕਿ ਦੋਵਾਂ ਦੇ ਵਿੱਚ ਰੁਤਬੇ ਦਾ ਬਹੁਤ ਫਰਕ ਹੈ। ਰਾਜ ਸਭਾ ਬਹੁਤ ਉੱਚੀ ਸੀਟ ਮੰਨੀ ਜਾਂਦੀ ਆ ਔਰ ਰਾਜ ਸਭਾ ਦੇ ਮੈਂਬਰ ਨੂੰ ਵਿਧਾਨ ਸਭਾ ਸੀਟ ਲੜਾਉਣੀ ਜਿਹੜੀ, ਇਹ ਕੋਈ ਚੰਗਾ ਰੁਝਾਨ ਨਹੀਂ। ਔਰ ਜ਼ਾਹਿਰ ਹੈ ਕਿ ਇਹ ਜਾਂ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਜਾਂ ਕਿਸੇ ਹੋਰ ਲੀਡਰ ਵਾਸਤੇ ਇਹ ਸੀਟ ਖਾਲੀ ਕਰਾਈ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਉੱਥੇ ਭੇਜਿਆ ਜਾ ਸਕੇ। ਇਹ ਬਹੁਤ ਮੰਦਭਾਗਾ ਰੁਝਾਨ ਆ ਤੇ ਇਹਦਾ ਸੋਚਣਾ ਇਹ ਵੀ ਪਊਗਾ ਕਿ ਪੰਜਾਬ ਨੂੰ ਇਹਦਾ ਕੀ ਫਾਇਦਾ ਹੋਊਗਾ ਜੇ ਨਾਨ ਪੰਜਾਬੀ ਬਾਹਰ ਦੇ ਬੰਦੇ ਨੂੰ ਪੰਜਾਬ ਦੀ ਸੀਟ ਦਿੱਤੀ ਜਾ ਰਹੀ ਹੈ, ਤੇ ਫਿਰ ਪੰਜਾਬ ਦੇ ਲੋਕਾਂ ਨੂੰ ਕਿਹੜੀ ਸੀਟ ਮਿਲੂਗੀ? ਸੋ ਪੰਜਾਬ ਦੀ ਸੀਟ ਆ, ਰਾਜ ਸਭਾ ਦੀ ਸੀਟ, ਪੰਜਾਬ ਦੇ ਕਿਸੇ ਸੂਝਵਾਨ ਬੰਦੇ ਨੂੰ, ਕੋਈ ਪੜ੍ਹੇ ਲਿਖੇ ਬੰਦੇ ਨੂੰ ਇੱਥੋਂ ਰਾਜ ਸਭਾ ਦੇ ਵਿੱਚ ਭੇਜਣਾ ਚਾਹੀਦਾ ਵਾ। ਦਿੱਲੀ ਦੇ ਲੀਡਰ ਜਿਹੜੇ ਨੇ, ਉਹ ਦਿੱਲੀ ਦੀਆਂ ਚੋਣਾਂ ਲੜਨ, ਦਿੱਲੀ ਤੋਂ ਜਦੋਂ ਵੀ ਉਹਨਾਂ ਦੀ ਚਾਂਸ ਮਿਲੂਗਾ, ਉੱਥੇ ਰਾਜ ਸਭਾ ਦੇ ਵਿੱਚ ਪਹੁੰਚਣ। ਲੇਕਿਨ ਇਹ ਸਿਰਫ ਰੁਝਾਨ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ, ਇਹ ਸਾਰੀਆਂ ਪਾਰਟੀਆਂ 'ਚ ਹੀ ਆ। ਕਿਵੇਂ ਸੋਨੀਆ ਗਾਂਧੀ ਨੂੰ ਕਿਸੇ ਹੋਰ ਰਾਜਸਥਾਨ ਤੋਂ ਜਾਂ ਕਿਤੇ ਹੋਰ ਤੋਂ ਰਾਜ ਸਭਾ ਦੇ ਵਿੱਚ ਭੇਜਿਆ ਜਾਂਦਾ ਵਾ, ਕਿਸੇ ਵੇਲੇ ਮਨਮੋਹਨ ਸਿੰਘ ਨੂੰ, ਡਾਕਟਰ ਮਨਮੋਹਨ ਸਿੰਘ ਨੂੰ ਅਸਾਮ ਤੋਂ ਰਾਜ ਸਭਾ ਦੇ ਵਿੱਚ ਭੇਜਿਆ ਗਿਆ ਸੀ। ਸੋ ਇਹ ਸਾਰੀਆਂ ਪਾਰਟੀਆਂ ਵੱਲੋਂ ਇਹ ਰੁਝਾਨ ਗਲਤ ਆ। ਮੇਰੇ ਖਿਆਲ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਆ ਕਿ ਜਿਹੜਾ ਬੰਦਾ ਵੀ ਰਾਜ ਸਭਾ ਲਈ ਨੋਮੀਨੇਟ ਹੁੰਦਾ ਵਾ, ਉਹ ਉਸੇ ਸਟੇਟ ਦਾ ਬਾਸ਼ਿੰਦਾ ਹੋਣਾ ਚਾਹੀਦਾ ਵਾ, ਉੱਥੋਂ ਦਾ ਵੋਟਰ ਹੋਣਾ ਚਾਹੀਦਾ, ਉੱਥੋਂ ਦਾ ਘੱਟੋ ਘੱਟ ਪਿਛਲੇ 5 ਸਾਲ ਤੋਂ ਉੱਥੋਂ ਦਾ ਰਹਿਣ ਵਾਲਾ ਹੋਣਾ ਚਾਹੀਦਾ, ਪਿਛਲੇ 5 ਸਾਲਾਂ ਤੋਂ ਉੱਥੋਂ ਦਾ ਵੋਟਰ ਹੋਣਾ ਚਾਹੀਦਾ। ਇੱਕ ਤੇ ਇਹ ਮੰਦਭਾਗਾ ਰੁਝਾਨ ਹੈ ਕਿ ਇੱਕ ਰਾਜ ਸਭਾ ਦੀ ਸੀਟ ਰਾਜ ਸਭਾ ਦੇ ਮੈਂਬਰ ਨੂੰ ਵਿਧਾਨ ਸਭਾ ਸੀਟ ਲੜਾਈ ਜਾ ਰਹੀ। ਦੂਸਰਾ, ਜੋ ਉੱਥੇ ਜੋ ਰਿਪੋਰਟਸ ਆਈਆਂ ਵਾ, ਸੂਟ ਵੰਡੇ ਗਏ, ਕੁਝ ਕਾਲਰਸ ਨੇ ਕਿਹਾ ਪੈਸੇ ਵੰਡੇ ਗਏ, ਸ਼ਰਾਬ ਵੰਡੀ ਗਈ, ਏਸੀ, LCD ਵੰਡੇ ਗਏ। ਖਾਸ ਕਰਕੇ ਤਿੰਨ ਇਹੋ ਜਿਹੇ ਇਲਾਕੇ ਆ ਜਿੱਥੇ, ਜਿਹਨੂੰ ਆਪਾਂ ਪੇਂਡੂ ਇਲਾਕੇ ਕਹਿ ਸਕਦੇ ਹਾਂ, ਜਿੱਥੇ ਬਹੁਤ ਸਾਰੇ ਪ੍ਰਵਾਸੀ ਵਸਦੇ ਆ, ਉਹਨਾਂ ਦੇ ਵਿੱਚ ਇਹ ਬਹੁਤ ਮੰਦਭਾਗਾ ਰੁਝਾਨ ਆ। ਮੈਂ ਹੈਰਾਨ ਆ ਕਿ ਇਲੈਕਸ਼ਨ ਕਮਿਸ਼ਨ ਸੁੱਤੀ ਪਈ ਸੀ, ਉਹਨਾਂ ਨੇ ਕਿਵੇਂ ਹੋਣ ਦਿੱਤਾ, ਪੁਲਿਸ ਕੀ ਕਰ ਰਹੀ ਸੀ, ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਸੀ? ਔਰ ਜੇ ਵਾਕਈ ਐਡਮਿਨਿਸਟ੍ਰੇਸ਼ਨ ਨੇ ਅੱਖਾਂ ਮੀਟੀਆਂ ਹੋਈਆਂ ਸੀ, ਕਿਉਂਕਿ ਇਹ ਸਭ ਕੁਝ ਸੱਤਾਧਰ ਪਾਰਟੀ ਕਰ ਰਹੀ ਹੈ, ਤੇ ਇਹ ਬਹੁਤ ਇੱਕ ਮੰਦਭਾਗਾ ਰੁਝਾਨ ਆ। ਤੀਸਰਾ ਜੋ ਮੈਂ ਰੁਝਾਨ ਵੇਖਣ ਨੂੰ ਮੈਨੂੰ ਮਿਲਿਆ ਵਾ, ਜੋ ਅਰਵਿੰਦ ਕੇਜਰੀਵਾਲ ਨੇ ਉੱਥੇ ਕਿਹਾ ਵਾ ਵੀ ਜੇ ਕੰਮ ਕਰਾਉਣੇ ਆ ਤੇ ਆਪ ਨੂੰ ਵੋਟ ਪਾਓ, ਜੇ ਦੂਜੇ ਕਿਸੇ ਨੂੰ ਜਿਤਾਓਗੇ ਤੇ ਕੰਮ ਨਹੀਂ ਹੋਣੇ।
ਇਹ ਬਹੁਤ ਅਨਫੋਰਚੂਨੇਟ ਸਟੇਟਮੈਂਟ ਆ। ਕਹਿਣਾ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਸਾਡੀ ਸਰਕਾਰ ਆ, ਵਿਕਾਸ ਕਰਨਾ ਸਾਡਾ ਫਰਜ਼ ਆ, ਤੁਸੀਂ ਸਾਨੂੰ ਜਿਤਾਓ ਜਾਂ ਨਾ ਜਿਤਾਓ, ਅਸੀਂ ਇੱਥੇ ਵਿਕਾਸ ਕਰਨਾ ਹੀ ਕਰਨਾ, ਕਿਉਂਕਿ ਅਸੀਂ ਵਿਕਾਸ ਕਰਦੇ ਹਾਂ, ਕਰਦੇ ਆਏ ਹਾਂ, ਅੱਗੇ ਤੋਂ ਵੀ ਕਰਾਂਗੇ, ਸਾਨੂੰ ਜਿਤਾਓ। ਮੇਰੇ ਖਿਆਲ ਜੇ ਆਹ ਗੱਲ ਕਹਿ ਦਿੰਦੇ ਤੇ ਲੋਕਾਂ ਦੇ ਵਿੱਚ ਕਿਤੇ ਬਿਹਤਰ ਅਸਰ ਪੈਣਾ ਸੀਗਾ। ਇਹ ਛੋਟੀ ਸਿਆਸਤ ਆ ਵੀ ਜੇ ਕੰਮ ਕਰਾਉਣੇ ਆ ਤਾਂ ਸਾਨੂੰ ਵੋਟਾਂ ਪਾਓ, ਕੱਲ ਨੂੰ ਜੇ ਦੂਜੀ ਪਾਰਟੀ ਹੋਊਗੀ, ਦੂਜੀ ਪਾਰਟੀ ਪੰਜਾਬ ਦੇ ਸੱਤਾ ਦੇ ਵਿੱਚ ਹੋਊਗੀ, ਤੇ ਫਿਰ ਉਦੋਂ ਆਮ ਆਦਮੀ ਪਾਰਟੀ ਕੀ ਕਹੂਗੀ ਵੀ ਇਹਨਾਂ ਨੂੰ ਜਿਤਾਓ ਜੀ ਤੇ ਕੰਮ ਕਰਾਉਣੇ ਆ, ਕਿਉਂਕਿ ਇਹਨਾਂ ਦੀ ਸਰਕਾਰ ਆ। ਸੋ ਮੈਂ ਹੈਰਾਨ ਹੈ ਕਿ ਅਰਵਿੰਦ ਕੇਜਰੀਵਾਲ ਵਰਗਾ ਬੰਦਾ ਇਹੋ ਜਿਹੀ ਗੱਲ, ਇਹੋ ਜਿਹੀ ਛੋਟੀ ਗੱਲ ਕਿਵੇਂ ਕਹਿੰਦਾ ਵਾ। ਇਸ ਤੋਂ ਬਾਅਦ ਦੂਸਰਾ ਮੇਰਾ ਇਹ ਵੀ ਸਵਾਲ ਹੈ ਕਿ ਹੁਣ 1.5 ਸਾਲ ਰਹਿ ਗਿਆ, ਕਿੰਨਾ ਪੈਸੇ ਦਾ ਉਜਾੜਾ ਹੋ ਰਿਹਾ ਉੱਥੇ। ਹਰ ਕੈਂਡੀਡੇਟ ਨੇ ਲੀਗਲੀ ਮੇਰੇ ਖਿਆਲ 70 ਕਿ 80 ਲੱਖ ਰੁਪਈਆ ਉਹ ਖਰਚ ਸਕਦਾ ਵਾ। ਮੇਰੇ ਖਿਆਲ ਅਨਅਫੀਸ਼ੀਅਲੀ ਮੇਰੇ ਖਿਆਲ 1.5 1.5 2-2 ਕਰੋੜ ਰੁਪਈਏ ਸ਼ਾਇਦ ਖਰਚੇ ਹੋਣ ਜਾਂ ਕਿਤੇ ਵੱਧ ਵੀ ਖਰਚੇ ਹੋ ਸਕਦੇ ਆ, ਜੇ ਵਾਕਈ ਪੈਸਾ ਵੰਡਿਆ ਗਿਆ ਜਾਂ ਸ਼ਰਾਬ ਵੰਡੀ ਗਈ ਜਾਂ ਏਸੀ ਵੰਡੇ ਗਏ ਆ। ਮੇਰਾ ਖਿਆਲ ਹੈ ਕਿ ਜਦੋਂ 2.5 ਸਾਲ ਤੋਂ ਘੱਟ ਵਕਫਾ ਰਹਿ ਜਾਵੇ ਅਗਲੀ ਇਲੈਕਸ਼ਨ ਦਾ, ਤੇ ਮੇਰੇ ਖਿਆਲ ਜ਼ਿਮਨੀ ਚੋਣ ਨਹੀਂ ਹੋਣੀ ਚਾਹੀਦੀ, ਕਿਉਂਕਿ ਲੋਕਾਂ ਦੇ ਕੰਮ ਜਿਹੜੇ ਆ ਉਹ ਤੇ ਵੈਸੇ ਹੀ ਜਿਹੜੀ ਸਰਕਾਰ ਆ ਉਹਨੂੰ ਕਰਨੇ ਚਾਹੀਦੇ ਆ। ਸੋ ਮੇਰਾ ਖਿਆਲ ਹੈ ਕਿ ਇਹ ਜਦੋਂ 1.5 ਸਾਲ ਰਹਿ ਜਾਏ ਉਦੋਂ ਇਹ ਚੋਣਾਂ ਕਰਾਉਣੀਆਂ ਜਿਹੜੀਆਂ ਵਾ, ਇਹ ਪੈਸੇ ਦੀ ਬਹੁਤ ਵੱਡੀ ਵੇਸਟੇਜ ਹੈ। ਬਾਕੀ ਅੱਜ ਮੈਂ ਫਿਰ ਅੱਗੇ ਦੱਸਿਆ ਵਾ ਕਿ 5 ਵਜੇ ਤੱਕ ਜੋ ਪੋਲਿੰਗ ਪਰਸੈਂਟੇਜ ਬਹੁਤ ਲੋ ਸੀ, ਇਹਦੇ ਕੀ ਕਾਰਨ ਆ ਉਹ ਆਪਾਂ ਨੂੰ 23 ਤਰੀਕ ਨੂੰ ਬਿਲਕੁਲ ਕਲੀਅਰ ਹੋ ਜਾਊਗਾ। 23 ਨੂੰ ਨਤੀਜੇ ਆਉਣੇ ਆ, ਮੇਰੇ ਖਿਆਲ 12 ਵਜੇ ਤੱਕ ਨਤੀਜੇ ਆ ਜਾਣਗੇ ਔਰ ਉਦੋਂ ਫਿਰ ਆਪਾਂ ਦੁਬਾਰਾ ਇਸੇ ਤਰ੍ਹਾਂ ਦਾ ਪ੍ਰੋਗਰਾਮ ਲੈ ਕੇ ਆਵਾਂਗੇ ਕਿ ਇਹ ਨਤੀਜਿਆਂ ਦੇ ਕੀ ਮਾਇਨੇ ਨੇ, ਇਹਨਾਂ ਦਾ 2027 ਤੇ ਕੀ ਅਸਰ ਪਵੇਗਾ, ਇਹ ਸਭ ਕੁਝ ਆਪਾਂ ਵਿਚਾਰ ਚਰਚਾ ਕਰਾਂਗੇ 23 ਜੂਨ ਤੋਂ ਬਾਅਦ।